ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ 'ਚ। ਸੋ ਅੱਜ ਦਾ ਵਲੌਗ ਰਹਿਣ ਵਾਲਾ ਹੈ, ਅਸੀਂ ਜਾ ਰਹੇ ਹਾਂ ਵੀਡੀਓ ਬਣਾਉਣ, ਵੀਡੀਓ ਸ਼ੂਟ ਕਰਨ ਜਾ ਰਹੇ ਹਾਂ। ਸੋ
ਹੈਲੋ ਗਾਇਸ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਜੱਸੀ, ਮੈਨੂੰ ਤਾਂ ਤੁਸੀਂ ਜਾਣਦੇ ਹੋਵੋਗੇ। ਆ ਵਿੱਚ ਫੋਨ ਆਈ ਜਾਂਦੇ ਆ ਯਾਰ।
ਉਹ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਵੀਰ। ਸੋ ਅਸੀਂ ਅੱਜ ਜਾ ਰਹੇ ਹਾਂ ਮੋਟਰ ਤੇ, ਮੋਟਰ ਦੀ ਲੋਕੇਸ਼ਨ ਰਹਿਣ ਵਾਲੀ ਆ, ਦੇਖੋ ਇੱਥੇ ਵੀਡੀਓ ਬਣਾਵਾਂਗੇ ਅਸੀਂ ਅੱਜ। ਆ ਬਹੁਤ ਪੁਰਾਣੀ ਮੋਟਰ ਹੈ, ਇਹਦੇ ਨਾਲ ਸਾਡੀਆਂ ਬਹੁਤ ਯਾਦਾਂ ਜੁੜੀਆਂ ਹੋਈਆਂ। ਇਸ ਮੋਟਰ ਤੇ ਅਸੀਂ ਨਹਾਉਂਦੇ ਰਹੇ ਹਾਂ।
ਨਹਾਉਂਦੇ ਵੀ ਨੰਗੇ ਰਹੇ ਆ।
ਉਹ ਐ ਨਹੀਂ ਬੋਲੀਦਾ ਹੁੰਦਾ।
ਉਹ ਕੁਛ ਨਹੀਂ ਹੁੰਦਾ ਵੀਰੇ।
ਆ ਜਵਾਕ ਤਾਂ ਅੱਜ ਵੀ।
ਅਸੀਂ ਇੱਥੇ ਨਹਾਉਂਦੇ ਰਹੇ ਆ ਨਿੱਕੇ ਨਿੱਕੇ ਕੱਛੀਆਂ ਪਾ ਪਾ ਕੇ। ਤੇ ਹੁਣ ਅਸੀਂ ਵੀਡੀਓ ਬਣਾਉਣ ਆਏ ਆ।
ਆਹ ਮੋਟਰ ਨਾਲ ਸਾਡੀਆਂ ਪੁਰਾਣੀਆਂ ਯਾਦਾਂ ਜੁੜੀਆਂ, ਅਸੀਂ ਇੱਥੇ ਨਹਾਉਂਦੇ ਰਹੇ ਹਾਂ, ਬਹੁਤ ਨਹਾਤੇ ਹਾਂ ਅਸੀਂ। ਆਹ ਮੋਟਰ ਦੇਖ ਲਓ, ਹੁਣ ਤਾਂ ਉੱਧਰ ਪੈਪ ਕੱਢਤੀ ਉੱਧਰ, ਉਹ ਪਨੀਰੀ ਬੀਜੀ ਪਈ, ਇੱਥੇ ਝੋਨਾ ਲੱਗੂਗਾ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਸਾਰੇ ਵੀਰ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ ਭਰਾਵੋ। ਤੁਹਾਡੇ ਕਰਕੇ ਵੀਡੀਓ ਲਾਉਂਦੇ ਆ, ਤੁਹਾਡਾ ਮਨੋਰੰਜਨ ਹੋਵੇ, ਠੀਕ ਆ?
ਹਾਂ, ਸਹੀ ਗੱਲ ਹੈ।
ਹਾਂ, ਤੇ ਹੁਣ ਸਵੇਰ ਦੇ ਮੇਰੇ ਖਿਆਲ ਨਾਲ 10 ਵੱਜ ਚੁੱਕੇ ਆ।
ਹੋਰ
10 ਵੱਜ ਗਏ ਆ ਤੇ ਅਸੀਂ ਹੁਣ ਚਾਹ ਚੂ ਪੀ ਕੇ ਆਏ ਆ, ਜੁੱਲੜਾਂ ਤੋਂ ਹੁਣ ਨਿਕਲ ਕੇ ਆਏ ਆ ਤੇ ਘਰੋਂ ਗਾਲਾਂ ਪਈਆਂ।
ਅੱਜ ਜੱਸੀ ਨੂੰ ਤਾਂ ਚਾਹ ਦੀ ਥਾਂ ਤੇ ਬੋਖਲਾਂ ਮਿਲੀਆਂ ਤਾਂ ਉੱਠਿਆ ਇਹ।
ਸੱਚ ਨਾ ਬੋਲਿਆ ਕਰ ਇੱਕ ਤਾਂ।
ਉਹ ਸੱਚ ਬੋਲਣਾ ਪੈਂਦਾ ਤਾਂ ਹੀ ਵੀਡੀਓ ਲਾਈਕ ਕਰਦੇ, ਐਵੇਂ ਨਹੀਂ ਕਰਦੇ।
ਫਿਰ ਗਾਲਾਂ ਗੂਲਾਂ ਪਈਆਂ ਤੇ ਅਸੀਂ ਕੈਮਰੇ ਚੱਕ ਕੇ, ਸਟੈਂਡ ਚੱਕ ਕੇ ਤੇ ਇੱਧਰ ਆ ਗਏ ਆ।
ਕੰਮ ਦਾ ਨਾਮ ਲਿਆ ਤਾਂ ਹੁਣ ਸਟੈਂਡ ਚੱਕ ਲਿਆ ਸੀ।
ਤੇ ਉਹੀ ਗੱਲ ਆ, ਕੰਮ ਦੇ ਨਾਂ ਤੇ ਮੌਤ ਪੈ ਜਾਂਦੀ ਇਹਨਾਂ ਨੂੰ।
ਹਾਂ, ਅੱਜ ਵੀਡੀਓ ਵੀ ਅਸੀਂ ਕੰਮ ਦੇ ਨਾਮ ਤੇ ਪਾਵਾਂਗੇ। ਸਾਰੇ ਜਣੇ ਲਾਈਕ ਕਰਿਓ, ਸ਼ੇਅਰ ਕਰਿਓ, ਠੀਕ ਹੈ ਵੀਰੇ?
ਹਾਂ।
ਸੋ ਲਾ ਦਈਏ ਫਿਰ।
ਦੇਖ ਲਾ ਲੋਕੇਸ਼ਨ ਕਿੱਦਾਂ ਆਣ ਡਈ ਆ।
ਫੋਟੋ ਸਾਫ਼ ਆਉਂਦੀ ਇਧਰੋਂ।
ਫੋਟੋ ਸਾਫ਼ ਹੈ?
ਇੱਥੇ ਆਈਂ ਮੰਜੇ ਤੇ।
ਫਿਲਟਰ ਲਾ ਦੇ, ਕਾਲੇ ਨਾ ਆਈਏ।
ਫਿਲਟਰ ਤਾਂ ਦੋ ਲਾ ਦਾਂਗੇ, ਫਿਲਟਰ ਦੀ ਟੈਨਸ਼ਨ ਨਾ ਲੈ ਤੂੰ। ਆ ਠੀਕ ਹੈ। ਆਹ ਲੋਕੇਸ਼ਨ ਤੇ ਸਾਡੀ ਪਹਿਲਾਂ ਵੀਡੀਓ ਬਣੀ ਹੋਈ ਹੈ, ਤੁਸੀਂ ਦੇਖ ਕੇ ਦੱਸਿਓ ਵੀ ਕਿਹੜੀ ਵੀਡੀਓ ਹੈ।
ਇੰਨਾ ਕਿੱਥੇ ਧਿਆਨ ਆ?
ਉਹ ਧਿਆਨ ਦੇਖਣਗੇ।
ਚਲੋ ਫਿਰ, ਬਹੁਤ ਆ।
ਠੀਕ ਹੈ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਆ ਵੀਡੀਓ 'ਚ।